ਪਹਿਲਾਂ ਇੱਕ ਬੜੀ ਖਾਸ ਚੀਜ਼ ਆ ਜੀ, ਉਹ ਦਿਖਾ ਦਈਏ। ਉਹ ਹੈਗਾ ਕਿ ਮੱਛਰ ਦੀ ਬੜੀ ਦਿੱਕਤ ਹੁੰਦੀ ਆ ਗਰਮੀਆਂ 'ਚ, ਮੱਛਰ ਮੱਖੀ ਦੀ। ਇਹਨਾਂ ਕੋਲ ਇੱਕ ਅਲੱਗ ਜੀ ਤਰ੍ਹਾਂ ਦੇ ਬੂਟੇ ਆ ਤੇ ਸਰਦਾਰ ਜੋਗਾ ਸਿੰਘ ਜੀ, ਇਹਨਾਂ ਬਾਰੇ ਜਾਣਕਾਰੀ ਦਿਓ ਜੀ। ਜੇਕਰ ਮੱਛਰ ਘਰੋਂ ਭਜਾਉਣਾ ਹੈ ਤਾਂ ਫਿਰ ਆਹ ਕੀ ਵੈਰਾਈਟੀ ਆ ਜੀ?
ਹਾਂ ਜੀ, ਇਹ ਸਿਟਰੋਨੈਲਾ ਹੈ ਜੀ।
ਅੱਛਾ ਜੀ।
ਹਾਂ, ਸਿਟਰੋਨੈਲਾ ਜਿਹੜਾ ਹੈਗਾ, ਇਹਦਾ ਮਤਲਬ ਕਿ ਯੂਜ਼ ਜਿਹੜਾ ਹੈਗਾ ਆਪਣੇ ਕਾਸਮੈਟਿਕਸ ਦੇ ਵਿੱਚ ਵੀ ਹੁੰਦਾ, ਤੇਲ ਕੱਢ ਕੇ।
ਅੱਛਾ ਜੀ।
ਬਾਕੀ ਤੁਸੀਂ ਜਿੱਥੇ ਲੱਗਿਆ ਹੋਊਗਾ ਉੱਥੇ ਮੱਛਰ ਨਹੀਂ ਆਊਗਾ।
ਅੱਛਾ ਜੀ।
ਹਾਂ, ਬ- ਤੁਸੀਂ ਇਹਦੇ ਥੋੜੇ ਪੱਤੇ ਉਬਾਲ ਕੇ ਆਪਦੇ ਪਿੰਡੇ ਤੇ ਲਾ ਲਓ ਹੱਥ, ਪਾਣੀ ਵਸੋ, ਮੱਛਰ ਤੁਹਾਡੇ ਲਵੇ ਨਹੀਂ ਲੱਗੂਗਾ।
ਜੀ। ਹਾਂਜੀ। ਵਾਹ ਜੀ ਵਾਹ, ਕਮਾਲ ਹੈ।
ਹਾਂਜੀ।
ਅੱਛਾ, ਮੱਛਰ ਵਾਲੀ ਸਮੱਸਿਆ ਹੱਲ ਹੋ ਜਾਂਦੀ ਹੈ। ਕਿੰਨੇ ਕੁ ਬੂਟੇ ਘਰੇ ਲਿਜਾਏ ਜਾ ਸਕਦੇ ਆ, ਲਗਾਏ ਜਾ ਸਕਦੇ ਆ?
ਦੋ ਸਫੀਸ਼ੀਐਂਟ ਨੇ ਜੀ, ਦੋ ਤੋਂ ਤਿੰਨ ਬੂਟੇ ਸਫੀਸ਼ੀਐਂਟ ਨੇ।
ਠੀਕ ਆ ਜੀ। ਆਮ ਘਰ 'ਚ ਤੇ ਕਿੰਨਾ ਕੁ ਉੱਚਾ ਹੋ ਜਾਂਦਾ ਜੀ ਇਹ?
ਇਹ ਤਾਂ ਮਤਲਬ ਸੜਕੜੇ ਵਾਂਗੂ ਹੁੰਦੇ, ਵੱਡਾ ਹੋ ਜਾਂਦਾ, ਇਹਨੂੰ ਕੱਟ ਕੇ ਰੱਖੋ ਤੁਸੀਂ।
ਅੱਛਾ।
ਹਾਂ, ਚੱਲੀ ਜਾਂਦਾ ਇਹ, ਕੋਈ ਦਿੱਕਤ ਨਹੀਂ।
ਇਹਦਾ ਮਤਲਬ ਇਹ ਹੋਇਆ ਜਿਵੇਂ ਘਰਾਂ 'ਚ ਨਾ ਮੰਨ ਲਓ ਅਸੀਂ ਇਹ ਕਰਦੇ ਹਾਂ ਵੀ ਕੁਝ ਬਾਜ਼ਾਰ 'ਚੋਂ ਲੈ ਤਾਂ ਆਉਂਦੇ ਹਾਂ ਅਸੀਂ ਮੱਛਰ ਭਜਾਉਣ ਲਈ, ਉਹਦੀ ਸਵਿੱਚ 'ਚ ਵੀ ਅਸੀਂ ਫਿਕਸ ਕਰ ਦਿੰਦੇ ਹਾਂ, ਪਰ ਉਹ ਸਾਡੀ ਸਿਹਤ ਤੇ ਅਸਰ ਹੁੰਦਾ।
ਹਾਂ, ਬਟ ਉਹ ਸਿਹਤ ਤੇ ਮਾੜਾ ਅਸਰ ਪੈਂਦਾ ਕਿ ਉਹਦੇ ਵਿੱਚ ਫਿਊਮਸ ਨਿਕਲਦੇ ਨੇ, ਇਨਹੇਲੇਸ਼ਨ ਨਾਲ ਸਾਡੇ ਅੰਦਰ ਜਾਂਦੇ ਨੇ।
ਹਾਂ,
ਐਕਚੁਅਲੀ ਹੈ ਤਾਂ ਕੈਮੀਕਲ ਨੇ, ਕੈਮੀਕਲ ਨੇ, ਨੈਚੁਰਲ ਨਹੀਂ ਹੈਗੇ ਉਹ।
ਕੈਮੀਕਲ ਹੈ ਜਿਹੜਾ ਜੀ। ਅੱਛਾ ਸਰ, ਇਹਨਾਂ ਦਾ ਫਿਰ ਪ੍ਰਾਈਸ ਕੀ ਕੀ ਹੁੰਦਾ ਜੀ ਲਗਭਗ?
ਪੰਜਾਹ ਕੁ ਰੁਪਏ ਦਾ ਪੌਦਾ ਹੁੰਦਾ ਜੀ,
ਇਹਦਾ ਮਤਲਬ ਸੌ ਰੁਪਏ 'ਚ ਦੋ ਬੂਟੇ ਘਰੇ ਲਾ ਲਵੇ, ਮੱਛਰ ਤੋਂ ਬਚਿਆ ਰਹਿੰਦਾ ਹੈ ਨਾ ਜੀ।
ਆਰਾਮ ਨਾਲ ਲੱਗਦੇ ਮੱਛਰ।
ਵੈਸੇ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਜਿਵੇਂ ਨਪੁੰਸਕਤਾ ਦੀ ਜਾਂ ਨਮਰਦੀ ਰੋਗ ਏ, ਜਾਂ ਕਹਿ ਦਿੰਦੇ ਨੇ ਜਿਵੇਂ ਲਿੰਗ ਦਾ ਵਿੰਗਾ ਟੇਢਾ ਹੋਣਾ ਜਾਂ ਸਾਈਜ਼ ਘੱਟ ਹੋਣਾ, ਜਾਂ ਇਸ ਤੋਂ ਇਲਾਵਾ ਧਾਤ ਰੋਗ ਏ, ਤੇ ਇਹ ਕਾਫੀ ਜ਼ਿਆਦਾ ਬਿਮਾਰੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਇਹ ਜੀ ਆਪਣੇ ਬੱਚਿਆਂ ਦੀ ਬਚਪਨ ਦੀਆਂ ਗਲਤੀਆਂ ਕਰਕੇ ਸਾਰਾ ਕੁਛ ਹੁੰਦਾ ਇਹ।
ਜੀ।
ਬਚਪਨ ਦੇ ਵਿੱਚ ਮੁੰਡੇ ਵੀਡੀਓ ਵੂਡੀਓ ਹੋਰ ਚੀਜ਼ਾਂ ਬਹੁਤ ਕੁਝ ਵੇਂਹਦੇ ਬੱਚੇ, ਉਹਦੇ ਕਰਕੇ ਸਾਰਾ ਹੁੰਦਾ। ਇਹ ਠੀਕ ਹੋ ਜਾਂਦਾ, ਕੋਈ ਏਡੀ ਗੱਲ ਨਹੀਂ ਗੀ।
ਜੀ।
ਬਿਲਕੁਲ ਜਿੱਦਾਂ ਮਰਜ਼ੀ ਵੀਰੇ ਕੇਸ ਠੀਕ ਹੋ ਜਾਂਦਾ ਜੀ। ਹਾਂਜੀ।
ਤੇ ਜਿਹੜਾ ਮਰੀਜ਼ ਹੈ ਉਸ ਨੂੰ ਕਦੋਂ ਜ਼ਰੂਰਤ ਹੁੰਦੀ ਕਿ ਮੈਂ ਇਹ ਦਵਾਈ ਲਵਾਂ, ਜਾਂ ਮਤਲਬ ਉੱਦਾਂ ਵੀ ਸਰ ਸਕਦਾ ਹੈ, ਜਾਂ ਕੋਈ ਉਹ ਖੁਰਾਕ ਆਪਣੀ ਬਦਲ ਲਵੇ?
ਨਹੀਂ, ਜਦੋਂ ਕੋਈ ਕਿਸੇ ਨੂੰ ਮਰੀਜ਼ ਨੂੰ ਮੁਸ਼ਕਲ ਆਉਂਦੀ, ਉਹ ਫੋਨ 'ਤੇ ਆਪਣੇ ਨਾਲ ਕਨੈਕਟ ਕਰ ਸਕਦਾ ਵਾ, ਉਹ ਠੀਕ ਹੋ ਜਾਊ।
ਅੱਛਾ।
ਮੈਡੀਸਨ ਆਪਣੀਆਂ ਤਿਆਰ ਹੁੰਦੀਆਂ, ਖੁਦ ਕੀਤੀਆਂ, ਉਹ ਠੀਕ ਹੋ ਜੂ ਬਿਲਕੁਲ ਸਾਰਾ। ਕੋਈ ਵੀ ਮੁਸ਼ਕਲ ਕਿਸੇ ਤਰ੍ਹਾਂ ਦੀ ਵੀ, ਸਾਰੀ ਉਹ ਠੀਕ ਹੋ ਜੂ ਉਹਦੇ ਸੰਬੰਧ ਦੇ ਵਿੱਚ।
ਠੀਕ ਹੈ। ਠੀਕ ਹੈ। ਇਹ ਜਿਹੜੀਆਂ ਜਿਵੇਂ ਤੁਸੀਂ ਇਹ ਦਵਾਈਆਂ ਦਿਖਾ ਰਹੇ ਹੋ, ਇਹ ਇਸ ਦੇ ਸੰਬੰਧ 'ਚ ਨੇ?
ਹਾਂਜੀ, ਆਹ ਜਿਹੜੀ ਮੈਡੀਸਨ ਆ, ਇਹ ਵੀ ਹੈਗੀ ਆ ਸੋਨੇ ਵਾਲੀਆਂ ਗੋਲੀਆਂ ਜੀ, ਗੋਲਡਨ ਵਾਲੀਆਂ।
ਠੀਕ ਹੈ। ਹਾਂ।
ਠੀਕ ਹੈ ਜੀ, ਗੋਲਡਨ ਵਾਲੀਆਂ ਵਾ।
ਅੱਛਾ। ਠੀਕ ਹੈ।
ਆਹ ਨਾਲ ਮੈਡੀਸਨ ਆ, ਇਹ ਵੀ ਤਾਕਤ ਵਾਸਤੇ, ਨਾਲ ਲੀਵਰ ਦਾ ਵੀ, ਲੀਵਰ ਦੇ ਫੰਕਸ਼ਨ ਸਾਰੇ ਠੀਕ ਕਰਦੀ ਆ।
ਅੱਛਾ।
ਅਤੇ ਇਹ ਵੀ ਚਾਂਦੀ ਵਾਲੀਆਂ ਗੋਲੀਆਂ ਹੁੰਦੀਆਂ ਸਾਡੀਆਂ, ਇਹ ਵੀ ਇਸੇ ਵਾਸਤੇ ਹੁੰਦੀਆਂ ਜੀ।
ਠੀਕ ਹੈ।
ਅਤੇ ਇਹ ਸਾਡਾ ਇੱਕ ਚੂਰਨ ਪਾਊਡਰ ਬਣਿਆ ਹੁੰਦਾ ਜੀ। ਇਹ ਇਹ ਸਾਰੀਆਂ ਇਸੇ ਸੰਬੰਧ ਦੇ ਵਿੱਚ ਹੀ ਦਵਾਈਆਂ ਮੈਡੀਸਨ, ਇਹ ਜਮਾਂ ਠੀਕ ਕਰ ਦਿੰਦੀ ਮਰੀਜ਼ ਨੂੰ।
ਠੀਕ ਹੈ। ਮਤਲਬ ਅ, ਜੇ ਆਪਾਂ ਵੇਖੀਏ ਜਿਵੇਂ ਤੁਸੀਂ ਇਹ ਸੋਨੇ ਦੀਆਂ ਗੋਲੀਆਂ ਦੀ ਜਿੰਨਾ ਕੁ ਮੈਂ ਸਮਝ ਸਕਿਆ ਵਾਂ ਵੀ ਜਾਣੀ ਜਿਗਰ ਦੇ ਜਿਹੜੇ ਰੋਗ ਨੇ ਉਹਨਾਂ ਨੂੰ ਵੀ ਨਾਲ ਠੀਕ ਕਰਦੇ ਆ।
ਹਾਂ, ਸਾਰੇ ਠੀਕ ਕਰ, ਹਾਂ ਸਾਰੇ ਜਿਗਰ ਦੇ ਲੋਕ ਸਾਰੇ ਠੀਕ ਕਰੂਗੀ ਜੀ ਇਹ।
ਕਿਹੜੇ ਕਿਹੜੇ ਰੋਗ ਜੀ?
ਕਿਸੇ ਕਿਸੇ ਤਰ੍ਹਾਂ ਦਾ ਵੀ ਹੈਗਾ, ਲੀਵਰ ਦਾ ਵੀ, ਜਿਗਰ ਦਾ ਵੀ, ਸਾਰਾ ਸਹੀ ਕਰੂਗੀ ਜੀ। ਹਾਂਜੀ।
ਜਿਵੇਂ ਮਤਲਬ ਮੰਨ ਲਓ ਵੀ ਉਹਨੂੰ ਮਰੀਜ਼ ਨੂੰ ਕਿਵੇਂ ਪਤਾ ਲੱਗੇਗਾ ਵੀ ਇਹ ਮੇਰਾ ਕਿਹੜਾ ਰੋਗ ਹੈ, ਮੈਨੂੰ ਕੀ ਦਿੱਕਤ ਹੋ ਰਹੀ ਹੈ?
ਉਹ ਹਾਂਜੀ, ਉਹ ਸਾਰਾ ਕੁਝ ਦੇਖ ਕੇ ਉਹਨੂੰ ਸਾਰਾ ਨਬਜ਼ ਦੇਖ ਕੇ, ਸਾਰੀ ਗੱਲਬਾਤ ਕਰਕੇ, ਉਹ ਤੋਂ ਪੁੱਛ ਕੇ ਸਰੀਰ ਬਾਰੇ ਅਤੇ ਖਾਣਾ ਪੀਣਾ ਦਾ ਪੁੱਛ ਕੇ ਸਾਰਾ ਦੱਸਾਂ ਕੀ ਨੁਕਸਾ, ਉਹਨੂੰ ਦੱਸ ਦਿਓ, ਉਸ ਹਿਸਾਬ ਨਾਲ ਮੈਡੀਸਨ ਉਹ ਤਿਆਰ ਕਰਕੇ ਲਾਈ ਦੀ ਫਿਰ।
ਹੂੰ। ਠੀਕ ਹੈ। ਠੀਕ ਹੈ। ਮਤਲਬ ਜੇ ਕਹਿ ਲਈਏ ਕੋਈ ਮਰੀਜ਼ ਨਮਰਦੀ ਜਾਂ ਧਾਤ ਰੋਗ ਤੋਂ ਜਾਂ ਸ਼ੁਕਰਾਣੂਆਂ ਦੀ ਕਮੀ ਤੋਂ ਇਹ ਦਵਾਈਆਂ ਨੂੰ ਲੈਂਦਾ ਹੈ, ਤਾਂ ਆਟੋਮੈਟਿਕ ਜਿਹੜਾ ਜਿਗਰ ਹੈ ਉਸ ਨੂੰ ਫਾਇਦਾ ਹੋਊਗਾ ਸਿੱਧੇ ਜਿਹਾ।
ਹਾਂਜੀ, ਸਾਰੇ ਬੋਡੀ, ਲੀਵਰ ਸਾਰਾ ਏ ਟੂ ਜ਼ੈਡ ਸਾਰਾ ਉਹਨੂੰ ਪੰਦਰਾਂ ਦਿਨ ਦੇ ਵਿੱਚ ਮਰੀਜ਼ ਨੂੰ ਪਤਾ ਲੱਗ ਜੂਗਾ ਅਤੇ ਠੀਕ ਹੋ ਜਾਣਾ, ਬੜਾ ਲਾਭ ਉਹਨੂੰ ਹੋਊਗਾ ਜੀ।
ਜੀ।
ਇਹ ਹੈ ਕਿਉਂਕਿ ਇਹ ਮੈਡੀਸਨ ਸਮਾਨ ਜਿਵੇਂ ਕੇਸਰ ਕੂਸਰ ਸਾਰਾ ਵਾ, ਤੇ ਸ- ਜੁੰਦ ਬਦਾਸਾ ਰੇਗਮਾਈ ਹੋ ਜਾਂਦੀ ਆ, ਸਾਲਮ ਪੰਜਾ, ਸਾਲਮ ਮਿਸ਼ਰੀ, ਚੀਜ਼ਾਂ ਆਈਟਮਾਂ ਸਾਰੀਆਂ ਮਹਿੰਗੀਆਂ ਹੀ ਆ ਜੀ।
ਜੀ, ਠੀਕ। ਹਾਂ। ਜੀ, ਤੇ ਇਹਨਾਂ ਦੀ ਵਰਤੋਂ ਤੋਂ ਬਾਅਦ ਫਿਰ ਉਹ ਪੱਕੇ ਤੌਰ ਤੇ ਉਸ ਬੰਦੇ ਦਾ ਇਲਾਜ ਹੋ ਜਾਂਦਾ, ਕਿੰਨੀ ਦੇਰ ਖਾਣੀ ਪੈਂਦੀ ਹੈ ਜੀ?
ਇਹ ਪੱਕੇ ਤੌਰ ਤੇ ਹੋ ਜਾਂਦਾ ਵਾ, ਦੇਖਣਾ ਪੈਂਦਾ, ਮਹੀਨਾ ਦੇਣੀ ਪੈਂਦੀ ਕਿ ਦੋ ਮਹੀਨੇ ਦੇਣੀ ਪੈਂਦੀ, ਉਹ ਮਰੀਜ਼ ਦੇਖ ਕੇ ਪਤਾ ਲੱਗਦਾ ਸਾਰਾ ਜੀ।
ਯਾਨੀ ਜੇ ਮੰਨ ਲਿਆ ਜਾਵੇ ਵੀ ਮਰੀਜ਼ ਨੂੰ ਇਹ ਦੋ ਤਿੰਨ ਕੁ ਮਹੀਨੇ ਤੱਕ ਹੀ ਜ਼ਰੂਰਤ ਪੈ ਸਕਦੀ?
ਹਾਂਜੀ ਹਾਂਜੀ, ਵੱਧ ਤੋਂ ਵੱਧ ਦੋ ਮਹੀਨੇ ਪੈ ਪੈ ਸਕਦੀ।
ਵੱਧ ਤੋਂ ਵੱਧ ਦੋ ਮਹੀਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।